ਮਸਲਾ ਸੀਗਾ, ਇਹ ਸਾਰਿਆਂ ਨੂੰ ਪਤਾ ਕਿ ਪਿਛਲੇ ਲਗਭਗ 2 ਮਹੀਨਿਆਂ ਤੋਂ ਚੱਲ ਰਿਹਾ ਸੀਗਾ ਔਰ ਅਸੀਂ ਉਹ 2 ਮਹੀਨਿਆਂ ਤੋਂ ਬਹੁਤੀ ਉਹ ਰਾਜਨੀਤੀ ਨਹੀਂ ਕੀਤੀ ਇਹਦੇ ਤੇ, ਨਾ ਅਸੀਂ ਪੱਤਰਕਾਰਾਂ ਨੂੰ ਦੱਸਿਆ, ਨਾ ਹੀ ਕੋਈ ਪ੍ਰੈਸ ਕਾਨਫਰੰਸ ਕੀਤੀ, ਆਪਣੀ ਲੜਾਈ ਲੜਦੇ ਰਹੇ ਵੀ ਯਾਰ ਇਹਦੇ ਤੇ ਕੀ ਗੱਲ ਕਰਨੀ ਹੈ, ਜਦੋਜਹਿਦ ਕਰੀ ਜਾਂਦੇ ਆ। ਔਰ ਜਦੋਂ ਪਹਿਲਾਂ ਮਾਨਾ ਪਿੰਡ ਦੇ ਵਿੱਚ ਗਏ, ਉੱਥੇ ਪਿਟਸ ਬਣ ਰਹੀਆਂ ਸੀ, ਉਹ ਰੁਕਵਾਈਆਂ ਇਹਨੇ, ਇਸੇ ਲੀਡਰ ਨੇ। ਫਿਰ ਉਦੋਂ ਬਾਅਦ ਅਸੀਂ ਆਪਣੇ ਦੂਜੀ ਜਗ੍ਹਾ ਮਿਲਕ ਪਲਾਂਟ ਦੇ ਸਾਹਮਣੇ ਜਾ ਕੇ ਗਏ, ਉੱਥੋਂ ਇਹਨੇ ਕੰਮ ਟਿਕਾਇਆ। ਤੀਜੀ ਜਗ੍ਹਾ ਅਸੀਂ ਇੱਥੇ ਆਏ ਔਰ ਡੀਸੀ ਏਡੀਸੀ ਸਾਹਿਬ ਦੇ ਕਹਿਣ ਤੇ ਅਸੀਂ ਇੱਥੇ ਕੀਤੇ। ਇੱਥੇ ਆ ਕੇ ਫੇਰ ਰਾਜਨੀਤੀ ਹੋ ਗਈ। ਹਾਲਾਂਕਿ ਉਹ ਜ਼ਮੀਨ ਵਾਲਿਆਂ ਨੇ ਪੈਸੇ ਵੀ ਲੈ ਲਏ ਸਾਡੇ ਕੋਲ, ਸਭ ਕੁਝ ਕਰ ਲਿਆ। ਜਿਹੜੇ ਕਹਿੰਦੇ ਸੀ ਠੇਕੇ ਤੇ ਲਈਏ, ਜ਼ਮੀਨ ਵਾਲਾ ਤੇ ਅੱਜ ਵੀ ਨਾਲ ਆ। ਤੋ ਇਸ ਕਰਕੇ ਉਸ ਤੋਂ ਬਾਅਦ ਜਦੋਂ ਜਿਹੜੇ ਬੰਦਿਆਂ ਨੇ ਉਹ ਮੁਲਾਜ਼ਮ ਦੇ ਹੱਥੀਂ ਪੈ ਗਏ, ਉਦੋਂ ਬਾਅਦ ਇਹ ਸੀਨ ਕ੍ਰੀਏਟ ਹੋ ਗਿਆ ਤੇ ਅਸੀਂ 2-3 ਦਿਨ ਤੋਂ ਇਹ ਮੁਲਾਜ਼ਮ ਸਟ੍ਰਾਈਕ ਤੇ ਚਲੇ ਗਏ। ਔਰ ਉਸ ਤੋਂ ਬਾਅਦ ਹੁਣ ਮੈਂ ਤੁਹਾਡੇ ਤੋਂ ਪਹਿਲਾਂ ਡੀਸੀ ਸਾਹਿਬ ਨਾਲ ਖੁਦ ਗੱਲ ਕਰਕੇ ਆਇਆ ਕਿ ਮੇਰਾ ਮੰਨਣਾ ਆ ਕਿ ਜਾਂ ਤੇ ਤੁਸੀਂ ਤਗੜੇ ਹੋਵੋ ਤੇ ਮੈਂ ਬਿਨਾਂ ਤੁਹਾਡੇ ਕਿਹਾ ਮੈਂ ਚਾਹੁੰਦਾ ਕਿ ਅਸੀਂ ਇੱਕ ਤੇ ਡੇਂਗੂ ਵਾਲਾ ਮੈਂ ਖਬਰਾਂ ਪੜ੍ਹ ਰਿਹਾ ਕਿ ਚੱਲ ਪਿਆ ਯਾਰ, ਸ਼ਹਿਰ ਵਾਲਿਆਂ ਦਾ ਕੀ ਕਸੂਰ ਆ? ਪਰ ਕਿਤੇ ਨਾ ਕਿਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜੇ ਕਿਸੇ ਦੇ ਮਗਰ ਧੱਕਾ ਹੁੰਦਾ, ਜਦੋਂ ਕੋਈ ਨਾ ਸੁਣੇ, ਫਿਰ ਇਹ ਕਰਨਾ ਪੈਂਦਾ, ਮਜਬੂਰੀ ਬਣ ਜਾਂਦੀ ਆ। ਪਰਮਾਤਮਾ ਇਹੋ ਜਿਹੀ ਮਜਬੂਰੀ ਵੀ ਨਾ ਬਣਾਏ ਇੱਕ ਨਲਾਇਕ ਬੰਦੇ ਕਰਕੇ। ਸੋ ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਮੈਂ ਰੰਧਾਵਾ ਸਾਹਿਬ ਵੀ ਉਦਣ ਵਿੱਚ ਆਏ ਸੀ, ਅੱਜ ਵੀ ਆਏ ਹੋ, ਤੇ ਬਲਜੀਤ ਨੂੰ ਮੈਂ ਘਰ ਬੁਲਾ ਕੇ ਆਪ ਫੈਸਲਾ ਕੀਤਾ। ਮੈਂ ਕਿਹਾ ਮੇਰੀ ਪ੍ਰਧਾਨ ਜੀ ਤੁਹਾਨੂੰ ਬੇਨਤੀ ਆ ਕਿ ਅਸੀਂ ਕੂੜਾ ਚੁੱਕਣਾ ਸ਼ੁਰੂ ਕਰੀਏ। ਇਹ ਕਹਿੰਦੇ ਜਗ੍ਹਾ ਹੈ ਨਹੀਂ। ਮੈਂ ਫਿਰ ਡੀਸੀ ਸਾਹਿਬ ਨੂੰ ਕਿਹਾ ਵੀ ਤੁਸੀਂ ਕਿੰਨੇ ਦਿਨਾਂ 'ਚ ਪ੍ਰਬੰਧ ਕਰ ਲਓਗੇ? ਉਹ ਕਹਿੰਦੇ ਇੱਕ ਹਫ਼ਤੇ ਦਾ ਟਾਈਮ। ਮੈਂ ਉਸੇ ਵੇਲੇ ਪ੍ਰਧਾਨ ਦੇ ਸਾਹਮਣੇ ਹੀ ਟੈਲੀਫੋਨ ਮਾਰਿਆ ਦੋ ਬੰਦਿਆਂ ਨੂੰ ਔਰ ਇੱਕ ਨੇ ਕਹਿ ਦਿੱਤਾ ਕਿ ਮੇਰੇ ਤੇ 2-3 ਦਿਨ ਦਾ ਕੂੜਾ ਤੁਸੀਂ ਸੁੱਟ ਸਕਦੇ ਹੋ। ਮੈਂ ਕਿਹਾ ਚੱਲ ਓਨੇ ਦਿਨ ਹੀ ਕਢਾ। ਇੱਕ ਬੰਦੇ ਨੂੰ ਹੋਰ ਫੋਨ ਮਾਰਿਆ, ਉਹ ਕਹਿੰਦੇ ਕਿ ਤੁਹਾਡਾ 4-5 ਦਿਨ ਮੈਂ ਕਢਾ ਦਾਂਗਾ। ਸੋ ਹਫ਼ਤੇ ਦਾ ਮੈਂ ਪ੍ਰਬੰਧ ਕਰ ਲਿਆ ਔਰ ਅੱਜ ਦਾ ਜਿਹੜਾ ਪ੍ਰਬੰਧ ਆ, ਕਿਉਂਕਿ ਇਹ ਕੂੜਾ 4-5 ਦਿਨਾਂ ਦਾ, ਇਹ ਤੇ 20 ਟਨ ਤੇ ਰੋਜ਼ ਹੋ ਜਾਂਦਾ, 100 ਟਨ ਕੂੜਾ, ਤੇ ਉਹਦੇ ਮੇਰੀਆਂ ਦੋਵੇਂ ਜਗ੍ਹਾ ਭਰ ਜਾਣੀਆਂ। ਹੁਣ ਮੈਂ ਕਿਸੇ ਹੋਰ ਨੂੰ ਬੇਨਤੀ ਕੀਤੀ, ਉਹ ਮੈਂ ਚੈਨਲ ਤੇ ਨਹੀਂ ਦੱਸਣਾ ਇਹ ਤੋਂ ਪਹਿਲਾਂ ਕਿ ਉਹ ਉੱਥੇ ਧਰਨਾ ਲਵਾ ਦੇ ਲੀਡਰ। ਸੋ ਇਸ ਕਰਕੇ ਮੈਂ ਉਹ ਨਹੀਂ ਦੱਸਣਾ। ਉਹ ਹੁਣ ਮੈਂ ਇੱਥੋਂ ਗੱਡੀਆਂ ਭਰਾ ਕੇ ਅੱਜ ਜਿਹੜਾ ਉਹ ਰਿਕੁਐਸਟ ਕਰ ਲਈ ਆ, ਇਹਦੇ ਡੱਕਿਆ ਨਹੀਂ ਉਹ ਡੱਕਿਆ ਰਹਿਣਾ। ਸੋ ਇਹ ਤੀਜਾ ਪ੍ਰਬੰਧ ਵੀ ਅੱਜ ਵਾਲਾ ਕਰ ਲਿਆ ਕਿ ਪਿਛਲਾ ਬੈਕਲੌਗ ਜਿਹੜਾ ਕੂੜਾ ਉੱਥੇ ਚਲਾ ਜਾਵੇ ਤੇ ਕੱਲ੍ਹ ਤੋਂ ਸਵੇਰੇ ਜਿਹੜਾ ਆ ਉਹ ਪਲਾਟ 'ਚ ਚਲੇ ਜਾਏਗਾ। ਉਦੋਂ ਬਾਅਦ 3-4 ਦਿਨਾਂ ਬਾਅਦ ਜਦੋਂ ਭਰ ਜਾਏਗਾ, ਫਿਰ ਜਿਹੜਾ ਮੈਂ ਪ੍ਰਬੰਧ ਕੀਤਾ ਉੱਥੇ ਚਲਾ ਜਾਊਗਾ। So I will try my best ਕਿ ਮੈਂ ਹਫਤਾ ਜਿਹੜਾ ਔਖਾ ਸੌਖਾ ਕਢਾਵਾਂ ਤੇ ਉਸ ਤੋਂ ਬਾਅਦ ਜਿਹੜਾ ਡੀਸੀ ਸਾਹਿਬ ਆਪਣਾ ਜਿਹੜਾ ਪ੍ਰਬੰਧ ਲੱਗੇ ਹੋਏ ਆ, ਜਿੱਥੇ ਉਹਨਾਂ ਨੂੰ ਸਾਡੀ ਲੋੜ ਆ, ਪ੍ਰਧਾਨ ਨਾਲ ਆ, ਮੈਂ ਨਾਲ ਆ, ਜਿੱਥੇ ਉਹ ਕਹਿਣਗੇ ਕਿ ਇੱਥੇ ਆਪਣੇ ਸਟੈਂਡ ਲੈ ਕੇ ਕੰਮ ਕਰਨਾ ਪੈਣਾ। ਮੂਹਰੇ ਪ੍ਰਧਾਨ ਤੇ ਐਮਐਲਏ ਹੋਏਗਾ, ਪ੍ਰਸ਼ਾਸਨ ਭਾਵੇਂ ਪਿੱਛੇ ਖਲੋ ਜੇ ਆ ਕੇ, ਫਿਰ ਐਡੀ ਕੋਈ ਗੱਲ ਨਹੀਂ, ਸਖਤ ਫੈਸਲੇ ਲੈਣੇ ਪੈਂਦੇ ਆ। ਸੋ ਮੈਨੂੰ ਉਮੀਦ ਆ ਕਿ ਉਹ ਫੈਸਲੇ ਸਖਤ ਲੈਣਗੇ, ਕਿਉਂਕਿ ਲੋਕਾਂ ਨੂੰ ਬਿਮਾਰੀ 'ਚ ਨਹੀਂ ਫੈਲਣਾ, ਕਿਉਂਕਿ ਲੋਕਾਂ ਦੇ ਡੇਂਗੂ ਦੇ ਨਾਲ ਆਪਾਂ ਸ਼ਹਿਰ ਥੋੜ੍ਹਾ ਬਿਮਾਰ ਕਰ ਲੈਣਾ ਵੀ ਇੱਕ ਬੰਦਾ ਰਿਜਿਡ ਹੋ ਕੇ ਖਲੋ ਜੇ ਕਿ ਮੈਂ ਉੱਥੇ ਵੀ ਨਹੀਂ ਕਰਨਾ ਉੱਥੇ, ਉਹ ਫਿਰ ਅਗਲਾ ਜਿਹੜਾ ਐਰਕਾ ਕੋਈ ਜਿਹੜਾ ਡੱਕਿਆ, ਉਹਨੂੰ ਮੈਂ ਦੱਸਾਂਗਾ ਫਿਰ ਵੀ ਕਿੱਦਾਂ ਡੱਕੀਦਾ। ਰਹੀ ਗੱਲ ਜਿਹੜੀ ਸਿਆਸਤ ਦੀ, it's a general perception ਕਿ ਅਸੀਂ ਆਮ ਕਹਿ ਦਿੰਦੇ ਹਾਂ ਜੀ ਦੋ ਲੀਡਰਾਂ ਤੇ ਦੋ ਪਾਰਟੀਆਂ ਦੇ ਵਿਚਕਾਰ ਸ਼ਹਿਰ ਪਿਸ ਗਿਆ। ਤੁਸੀਂ ਮੈਨੂੰ ਆ ਤੁਹਾਡੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਜਵਾਬ ਕਰ ਦਿਓ, ਹੁਣ ਸਾਰੀ ਦੁਨੀਆ ਦੇਖ ਰਹੀ ਹੈ, ਤੁਹਾਡੇ ਸਾਰਿਆਂ ਦੇਖਣਾ, ਤੁਹਾਨੂੰ ਲੱਗ ਰਿਹਾ ਕਿ ਐਮਐਲਏ ਜਾਂ ਪ੍ਰਧਾਨ ਸਿਆਸਤ ਕਰ ਰਿਹਾ? ਕਰ ਰਹੇ ਹਾਂ ਅਸੀਂ ਸਿਆਸਤ? ਜੇ ਸਿਆਸਤ ਯਾਰ ਕਰਨੀ ਹੋਵੇ ਤੇ ਪ੍ਰਧਾਨ ਨੂੰ ਕੀ ਲੋੜ ਪਈ ਸੀਗੀ 2:30 ਵਜੇ ਗੱਡੀ ਲੈ ਕੇ ਤੇ ਕੂੜਾ ਲੁਹਾਉਣ ਦੀ? ਪ੍ਰਧਾਨ ਨੂੰ ਕੀ ਲੋੜ ਪਈ ਸੀ ਜਨਮ ਅਸ਼ਟਮੀ ਤੋਂ ਇੱਕ ਦਿਨ ਪਹਿਲਾਂ 4 ਵਜੇ ਕੂੜਾ ਲੁਹਾਉਣ ਦੀ? ਇਸ ਚੀਜ਼ ਦੀ ਤੇ ਨਹੀਂ ਇਹਨੇ ਕਿਹਾ ਵੀ ਮੈਂ 4-4 ਵਜੇ ਤੱਕ ਬਾਹਰ ਜਾਵਾਂ, ਕੋਈ ਉੱਥੇ ਹੱਥੀਂ ਪਏ ਮੁਲਾਜ਼ਮਾਂ ਦੇ, ਇਹਦੇ ਕੋਈ ਹੱਥੀਂ ਪੈ ਜਾਂਦਾ, ਫਿਰ ਅਸੀਂ ਨਹੀਂ ਸੀ ਲੜਾਈ ਕਰਨੀ? ਫਿਰ ਅਸੀਂ ਭਰਾਵਾਂ ਨੇ ਮਗਰ ਨਹੀਂ ਸੀ ਜਾਣਾ? ਉੱਥੇ ਕਤਲ ਹੋਣ ਤੱਕ ਜਾਣਾ ਸੀ ਕੰਮ। ਅਸੀਂ ਤੇ ਇੱਥੋਂ ਤੱਕ ਜਾ ਰਹੇ ਹਾਂ, ਜੇ ਸਿਆਸਤ ਥੋੜ੍ਹੀ ਕਰ ਰਹੇ ਹਾਂ। ਸੋ ਇਹ ਸਾਡਾ ਇਹ ਮੰਨਣਾ ਆ ਕਿ ਸਿਆਸਤ ਯਾਰ ਕੂੜੇ ਤੇ ਹੀ ਕਰਨੀ ਹੈ, ਹੋਰ ਕੰਮ ਹੀ ਮੁੱਕ ਗਏ ਸਿਆਸਤ ਦੇ? ਸਿਆਸਤ ਕਰਨੀ ਆ ਤੁਸੀਂ ਆਪਣੇ ਕੰਮਾਂ ਤੇ ਕਰੋ। ਇਹਨਾਂ ਨੂੰ ਕਿਹਨੇ ਰੋਕਿਆ? ਤੀਜਾ ਸਾਲ ਕੰਪਲੀਟ ਹੋ ਚੱਲਿਆ, ਇੱਕ ਇੱਟ ਨਹੀਂ ਲਾਈ ਕਿਤੇ ਮੇਰੇ ਇਲਾਕੇ ਦੇ ਵਿੱਚ। ਕੂੜੇ ਤੇ ਸਿਆਸਤ, ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਹਿ ਕੇ ਇਸ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੈਂ ਸਹੁੰ ਖਾ ਕੇ ਕਹਿਣਾ ਯਾਰ ਦਿਲੋਂ ਮੈਂ ਕਿ ਮੈਂ 1% ਨਾ ਪ੍ਰਧਾਨ ਨੇ ਤੇ ਨਾ ਮੈਂ ਸਿਆਸਤ ਕਰਨ ਬਾਰੇ ਸੋਚਿਆ ਤੇ ਨਾ ਕੀਤੀ ਜੇ। ਜਿਹਨੇ ਕੀਤੀ ਆ, ਜਿਹੜਾ ਕਹਿੰਦਾ, ਰੱਬ ਉਹਦਾ ਕੱਖ ਨਾ ਛੱਡੇ ਯਾਰ। ਇਹ ਤੋਂ ਵੱਡੀ ਗੱਲ ਤੇ ਨਹੀਂ ਮੈਂ ਕੋਈ ਕਹਿ ਸਕਦਾ। ਮੈਂ ਇੱਕ ਵੀ ਪਰਸੈਂਟ ਸਿਆਸਤ ਪ੍ਰਧਾਨ ਨੇ ਤੇ ਮੈਂ ਨਹੀਂ ਕੀਤੀ। ਹੋਰ ਕੀ ਕੀ ਕਿੱਦਾਂ ਕਹੀਏ? ਰੱਬ ਉਹਦਾ ਕੱਖ ਨਾ ਰਹਿਣ ਦੇ ਯਾਰ ਜਿਹੜਾ ਕੂੜੇ ਤੇ ਸਿਆਸਤ ਕਰਦਾ। ਤੇ ਜੇ ਸਾਡੇ ਚੋਂ ਕਿਸੇ ਨੇ ਕੀਤੀ ਹੋਵੇ ਤੇ ਯਾਰ ਦੁੱਖ ਆਉਂਦਾ ਕਿ ਉਹ ਲੋਕ ਵਿਚਾਰੇ ਤੜਫਣ ਡਏ ਆ ਤੇ ਇਹ ਬੰਦੇ ਨੂੰ ਸਿਆਸਤ ਦੀ ਪਈ ਆ। ਖਿੱਦੂ ਵਾਂਗੂ ਖਿਲਾਰ ਦੇਣਾ ਲੋਕਾਂ ਨੇ ਜਿੱਦਣ ਕਿਤੇ ਵਾਰੀ ਆਈ। ਤੇ ਜਿਹੜੀ ਇਹ ਸਿਆਸਤ ਦੇ ਜਵਾਬ ਦੇ, ਮੈਂ ਦਊਂਗਾ ਜਵਾਬ ਇੱਕ ਇੱਕ ਗੱਲ ਦਾ, ਸਮਾਂ ਆ ਲੈਣ ਦੋ। ਇੱਥੇ ਲੈਣੀਆਂ ਦੇਣੀਆਂ ਪੈਂਦੀਆਂ ਨੇ। ਤੇ ਇਸ ਕਰਕੇ ਮੈਂ ਸਿਆਸਤ ਨਾ ਕੀਤੀ, ਨਾ ਕਰ ਰਿਹਾ, ਨਾ ਕਰੂੰਗਾ। ਅੱਜ ਵੀ ਮੈਨੂੰ ਕਿਸੇ ਨੇ ਕਿਹਾ? ਮੈਂ ਖੁਦ ਆਪਣਾ ਪ੍ਰਬੰਧ ਕੂੜੇ ਦਾ ਹੁਣ ਦੱਸ ਦੇਣ ਫਿਰ ਵੀ ਕੂੜਾ ਕਿੱਥੇ ਚੱਲਿਆ, ਦੱਸ ਦੇਣ ਕਿ ਹਫਤੇ 10 ਦਿਨ ਦਾ ਪ੍ਰਬੰਧ ਕਿੱਥੇ ਹੋਇਆ। ਅਸੀਂ ਕੀਤਾ ਨਾ ਦੋਵਾਂ ਭਰਾਵਾਂ ਨੇ, ਮਿੰਨਤ ਤਰਲਾ ਕੀਤਾ ਕਿਸੇ ਦਾ, ਕਿਸੇ ਦੇ ਗੋਡੇ ਫੜੇ, ਅਸੀਂ ਕੀਤਾ ਨਾ। ਇਹ ਥੋੜ੍ਹਾ ਵੀ ਸਿਆਸਤ ਕਰਕੇ ਆਪਣੇ ਘਰ ਵੜ ਜਾਓ।